ਇੱਕ ਮਿੰਟ, ਕੀ ਹੋ ਗਿਆ ਬਾਊ ਜੀ ਇਹ ਅੱਜ?
Malerkotla ਬੱਸ ਸਟੈਂਡ ਕਮੇਟੀ ਦੇ ਅੰਡਰ ਹੈ ਜੀ। ਕਮੇਟੀ ਦਾ ਠੇਕੇਦਾਰ ਨੂੰ ਠੇਕੇ ਤੇ ਦਿੱਤਾ ਹੋਇਆ ਹੈਗਾ। ਇੱਥੇ ਆਏ ਦਿਨ ਚੋਰੀਆਂ ਹੁੰਦੀਆਂ ਨੇ ਜੀ ਬੱਸ ਸਟੈਂਡ ਦੇ ਵਿੱਚ। ਰਾਤ ਸਾਡਾ ਪਟਿਆਲਾ ਡਿਪੂ ਦਾ ਕਨੈਕਟਰ ਤੇ ਡਰਾਈਵਰ ਗੱਡੀ ਦੇ ਉੱਪਰ ਸੁੱਤੇ ਪਏ ਸੀਗੇ। ਉਹਨਾਂ ਨੂੰ ਕੋਈ ਨਸ਼ੇ ਵਾਲੀ ਚੀਜ਼ ਸੰਘਾ ਕੇ ਉਹਨਾਂ ਦਾ ਕੈਸ਼ ਬੈਗ, ਬਕਸਾ ਤੇ ਉਹਨਾਂ ਦੇ ਕੱਪੜੇ ਤੱਕ ਲੈ ਗਿਆ ਕੋਈ ਚੱਕ ਕੇ ਰਾਤ ਨੂੰ। ਅਸੀਂ ਇੱਥੇ ਚੁੰਗੀ ਤੇ ਪੈਸੇ ਦਿੰਨੇ ਹੈਗੇ, ਨਾਈਟ ਪਰਚੀ ਦੇ ਪੈਸੇ ਦਿੰਨੇ ਹੈਗੇ, ਚੁੰਗੀ ਵਾਲੇ ਦੀ ਜ਼ਿੰਮੇਵਾਰੀ ਬਣਦੀ ਹੈ। ਇਲੈਕਸ਼ਨਾਂ ਤੋਂ ਪਹਿਲਾਂ ਵੀ ਇਹ ਕੇਸ ਹੋਇਆ ਸੀਗਾ। ਇਹਨੇ ਲਿਖਤੀ ਰੂਪ 'ਚ ਕਮੇਟੀ ਨੇ ਵਾਅਦਾ ਕਰਿਆ ਸੀ ਵੀ ਚੋਣ ਜਾਬਤਾ ਖਤਮ ਹੋਣ ਤੇ ਅਸੀਂ ਇੱਥੇ ਚੌਂਕੀਦਾਰ ਰੱਖਾਂਗੇ, ਜਿਹਦਾ ਲੈਟਰ ਸਾਡੇ ਕੋਲ ਹੈਗਾ। ਹਜੇ ਤੱਕ ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕਰਿਆ। ਘੱਟੋ ਘੱਟ ਕਨੈਕਟਰ ਦਾ ਦੋ ਲੱਖ ਰੁਪਏ ਦਾ ਨੁਕਸਾਨ ਆ, ਕੱਚਾ ਮੁਲਾਜ਼ਮ ਆ, ਉਹ ਕਿੱਥੋਂ ਭਰੂਗਾ? ਜਦੋਂ ਅਸੀਂ ਪੈਸੇ ਦਿੰਨੇ ਆ ਇੱਕ ਚੀਜ਼ ਦੀ ਰਾਖੀ ਦੇ, ਤਾਂ ਅਸੀਂ ਉਹਦੇ ਉਹਦੇ ਜ਼ਿੰਮੇਵਾਰ ਇਹ ਨੇਗੇ। ਜੇ ਕੱਲ੍ਹ ਨੂੰ ਇੱਥੇ ਕਿਸੇ ਕਨੈਕਟਰ ਦਾ ਕਤਲ ਹੋ ਗਿਆ, ਜਿਹੜਾ ਅੱਜ ਜ਼ਹਿਰੀਲੀ ਚੀਜ਼ ਸੰਘਾ ਕੇ ਲੈ ਕੇ ਗਿਆ ਸਮਾਨ ਚੱਕ ਕੇ, ਉਹ ਜ਼ਿਆਦਾ ਜ਼ਹਿਰੀਲੀ ਚੀਜ਼ ਸੁੰਘਣ ਨਾਲ ਉਹਦੀ ਮੌਤ ਵੀ ਹੋ ਸਕਦੀ ਸੀ ਕਨੈਕਟਰ ਦੀ। ਇਹਨਾਂ ਨੂੰ ਅਸੀਂ ਪੈਸੇ ਦਿੰਨੇ ਆ, ਅਸੀਂ ਉਨੀ ਦੇਰ ਖੋਲ੍ਹਦੇ ਨਹੀਂ ਜਿੰਨਾ ਚਿਰ ਸਾਡਾ ਨੁਕਸਾਨ ਦੀ ਭਰਪਾਈ ਨਹੀਂ ਹੁੰਦੀ, ਤੇ ਇਹ ਲਿਖਤੀ ਰੂਪ 'ਚ ਨਹੀਂ ਦਿੰਦੇ ਵੀ ਅੱਗੇ ਤੋਂ ਇੱਕ ਰੁਪਏ ਦਾ ਵੀ ਨੁਕਸਾਨ ਹੋਊਗਾ ਤਾਂ ਅਸੀਂ ਇਹ ਭਰਪਾਈ ਕਰਾਂਗੇ ਕਮੇਟੀ ਵਾਲੇ।
ਹੁਣ ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਬੱਸ ਸਟੈਂਡ ਬੰਦ ਕਰਿਆ ਹੋਇਆ, ਥੋੜ੍ਹਾ ਸਮਾਂ ਅਸੀਂ ਦੇਖਾਂਗੇ, ਪ੍ਰਸ਼ਾਸਨ ਨਾਲ ਰਾਬਤੇ 'ਚ ਆ। ਜੇ ਕੋਈ ਗੱਲ ਅੱਗੇ ਨਹੀਂ ਵੱਧਦੀ ਤਾਂ ਅਸੀਂ ਟਰੱਕ ਯੂਨੀਅਨ ਜਰਗ ਚੌਂਕ ਬੰਦ ਕਰਾਂਗੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਸਾਡੇ ਹੋਏ ਨੁਕਸਾਨ ਦੀ ਭਰਪਾਈ ਕਰੀ ਜਾਵੇ, ਅੱਗੇ ਵਾਸਤੇ ਸਾਨੂੰ ਲਿਖਤੀ ਰੂਪ 'ਚ ਇਹ ਦਿੱਤਾ ਜਾਵੇ ਵੀ ਜੋ ਵੀ ਕਿਸੇ ਦਾ ਇੱਥੇ ਨੁਕਸਾਨ ਹੋਊਗਾ ਰਾਤ ਨੂੰ ਤਾਂ ਅਸੀਂ ਜ਼ਿੰਮੇਵਾਰ ਹਾਂ, ਕਿਉਂਕਿ ਅਸੀਂ ਇਸ ਚੀਜ਼ ਦੇ ਪੈਸੇ ਦਿੰਦੇ ਹਾਂ ਇਹਨਾਂ ਨੂੰ।
ਇਹ ਕਿੰਨੀਆਂ ਕੁ ਬੱਸਾਂ ਆਉਂਦੀਆਂ ਜੀ Malerkotla ਬੱਸ ਸਟੈਂਡ 'ਚ? ਕਿੰਨੇ ਕੁ ਪੈਸੇ ਦਿੰਦੇ ਹੋ ਤੁਸੀਂ?
ਨਾਈਟ ਪਰਚੀ ਹੈ ਜੀ, ਜਿੰਨੀਆਂ ਨਾਈਟ 'ਚ ਗੱਡੀਆਂ ਖੜਦੀਆਂ ਨੇ ਤਕਰੀਬਨ ਤਕਰੀਬਨ ਸੌ ਦੇ ਕਰੀਬ ਬੱਸ ਹੁੰਦੀ ਹੈ ਡੇਲੀ ਨਾਈਟ 'ਚ ਜੀ।
ਕਿੰਨੇ ਪੈਸੇ ਹੁੰਦੇ ਇਹਦੇ?
ਮੇਰੇ ਖਿਆਲ 'ਚ ਪੰਜਾਹ ਨਾ ਇਕਹੱਤਰ ਰੁਪਏ ਨੇ ਜੀ ਨਾਈਟ ਪਰਚੀ ਦੇ, ਸੱਤਰ ਇਕਹੱਤਰ ਰੁਪਏ ਨੇ ਜੀ।
ਫੇਰ ਵੀ ਤੁਹਾਨੂੰ ਕੋਈ ਸਹੂਲਤ ਨਹੀਂ ਦੇ ਰਹੇ ਆ।
ਕੋਈ ਸਹੂਲਤ ਨਹੀਂ ਜੀ, ਇੱਥੇ ਡੰਗਰ ਫਿਰਦੇ ਰਹਿੰਦੇ ਹੈਗੇ, ਕਿਸੇ ਦੀਆਂ ਲਾਈਟਾਂ ਲਾ ਲੈਂਦੇ ਨੇ।
ਜਦੋਂ ਇਹਨਾਂ ਨੂੰ ਕਹਿ ਦਿੰਦੇ ਆ, ਕਹਿੰਦੇ ਪਾਰਕਿੰਗ ਦੇ ਪੈਸੇ ਲੈਣਾ ਜੀ, ਤਾਂ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਪੁਲਿਸ ਨੂੰ ਤੁਸੀਂ ਕੀਤਾ ਰਾਬਤਾ ਜੀ?
ਰਾਤ ਨੂੰ ਹੀ ਰਿਪੋਰਟ ਦਰਜ ਕਰਾਤੀ ਸੀ ਜੀ।
ਹਾਂ, ਪੁ- ਪੁਲਿਸ ਵਾਲੀ ਪੁਲਿਸ ਵਾਲੀ ਗੱਲ ਇੱਧਰ ਸੁਣੋ, ਪੁਲਿਸ ਵਾਲੀ ਗੱਲ ਇੱਧਰ ਸੁਣੋ। ਮੈਂ ਖੁਦ ਮਲੇਰਕੋਟਲੇ ਦਾ ਰਹਿਣ ਵਾਲਾ, ਪੀਆਰਟੀਸੀ ਦਾ ਮੁਲਾਜ਼ਮ ਆ। ਮੈਂ ਰਿਪੋਰਟ ਲਿਖਾਉਣ ਗਿਆ, ਮੇਰਾ ਖੁਦ ਪਰਸ ਤੇ ਮੋਬਾਈਲ ਚੋਰੀ ਹੋ ਗਿਆ। ਜਦ ਮੈਂ ਰਿਪੋਰਟ ਲਿਖਾਉਣ ਗਿਆ, ਪੁਲਿਸ ਵਾਲੇ ਪਤਾ ਕੀ ਕਹਿੰਦੇ ਨੇ? ਕਹਿੰਦੇ ਚੋਰੀ ਨਹੀਂ ਲਿਖਾਉਣੀ, ਸਾਡੀ ਬਦਨਾਮੀ ਆ, ਤੁਸੀਂ ਐਂ ਲਿਖਾਓ ਕਿ ਭੁਲੇਖੇ ਨਾਲ ਜਾ ਕੇ। ਮੈਂ ਕਿਹਾ ਭਾਈ ਚੋਰੀ ਹੋਈ ਆ, ਚੋਰੀ ਓ ਲਿਖਾਵਾਂਗੇ। ਪੁਲਿਸ ਵਾਲੇ ਇਦਾਂ ਜਵਾਬ ਦਿੰਦੇ ਨੇ। ਦੱਸੋ ਕੀ ਕਰੀਏ, ਕਿਹਦੇ ਤੇ ਭਰੋਸਾ ਕਰੀਏ?
ਪੰਜ ਦਿਨ ਪਹਿਲਾਂ ਪਰਸ ਲੈ ਕੇ ਜਾ ਕੇ ਚੰਡੀਗੜ੍ਹ ਡਿਪੂ ਦੇ
ਦੁਖੀ ਹੋ ਕੇ ਅਸੀਂ ਆਪ ਕਦਮ ਚੁੱਕਿਆ।
ਪਹਿਲਾਂ ਵੀ ਉਰੇ ਚੋਰੀ ਹੋਈ ਸੀ ਬੱਸ ਸਟੈਂਡ ਦੇ ਵਿੱਚ ਜੀ, ਇਹ ਦੁਕਾਨ ਦੇ ਉੱਤੇ?
ਪਹਿਲਾਂ ਬਹੁਤ ਵਾਰ ਹੋ ਗਈ, ਬਹੁਤ ਵਾਰ।
ਉਹ ਥੋੜੇ ਦਿਨ ਪਹਿਲਾਂ ਇੱਧਰ ਬਾਹਰ ਦੁਕਾਨ ਤੇ ਹੋਈ।
ਹਰ ਰੋਜ਼ ਹੀ ਹੁੰਦਾ ਛੋਟਾ ਮੋਟਾ ਕਾਂਡ ਤਾਂ।
ਆਏ ਦਿਨ ਸ਼ਹਿਰ ਦੇ ਵਿੱਚ ਬਹੁਤ।
ਆਹ ਦੇਖ, ਇੱਕੀ ਪਚਾਨਵੇਂ ਆ ਰਹੀ ਹੈ। ਆਹ ਹੁਣ ਉਹਦਾ ਹੋਣਾ, ਮੈਂ ਦੋ ਸਵਾਰੀਆਂ ਪਾ ਕੇ ਰਾਤ ਆਹ ਚੱਲ ਖੜਾ ਪੰਜਾਬ ਰੋਡ।